ਹੁਣ ਤੁਸੀਂ ਦੇਖੋ, ਮੈਨੂੰ ਇੱਕ ਸਰਪੰਚ ਸਾਹਿਬ ਮਿਲੇ ਬਾਸਰਕੇ ਦੇ ਸਰਪੰਚ ਸੀ, ਪਤਾ ਨਹੀਂ ਕਿੱਥੋਂ ਦੇ, ਬਾਹਰ ਖੜੇ ਸੀਗੇ, ਤੇ ਕਹਿੰਦੇ ਜੀ ਚਲੋ ਆਹ ਤਾਂ ਸਾਡਾ ਹੋ ਗਿਆ ਜੀ, ਅਸੀਂ ਤਾਂ ਪੰਚਾਇਤ ਦੀ ਜਮ੍ਹਾਂਬੰਦੀ ਕਢਾਉਣ ਆਏ ਸੀਗੇ, ਨਿਕਲ ਗਈ। ਇੱਕ ਧੰਨਵਾਦ ਹੋਰ ਆਈ, ਕਹਿੰਦੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਘੰਟੇ ਬਿਜਲੀ ਆਉਂਦੀ ਹੈ ਜੀ, ਕਹਿੰਦੇ ਸੱਚੀ ਮੁੱਚੀ ਮੋਟਰਾਂ ਬੰਦ ਕਰਕੇ ਕਹਿੰਦੇ ਫਿਰ ਜਾਣਾ ਪੈਂਦਾ ਘਰੇ ਵੀ ਯਾਰ ਹੁਣ ਵੱਟਾਂ ਥੋੜ੍ਹੀ ਤੋੜਨੀਆਂ ਨੇ, ਕੱਲ੍ਹ ਨੂੰ ਲਾ ਲਾਂਗੇ ਪਾਣੀ। ਤੇ ਆਹੀ ਆਹੀ ਤਾਂ ਮੈਂ ਕਿਹਾ ਸੀ ਤੁਹਾਨੂੰ। ਇੱਕ ਬੰਦੇ ਨੇ ਕੱਲ੍ਹ ਵੀਡੀਓ ਆਈ ਹੈ ਮੇਰੇ ਕੋਲੇ, ਉਹ ਕਹਿੰਦਾ ਵੀ ਪਹਿਲਾਂ ਮੈਂ ਇਸ ਇਸੇ ਕਿਆਰਾ, ਕਿਉਂਕਿ ਕਿੱਲੇ ਕਿੱਲੇ ਦਾ ਪੌਣੇ ਪੌਣੇ ਕਿੱਲੇ ਦਾ ਕਿਆਰਾ ਹੁੰਦਾ ਝੋਨੇ ਦਾ, ਕਹਿੰਦਾ ਪਹਿਲਾਂ ਦੋ ਦਿਨਾਂ 'ਚ ਭਰਦਾ ਸੀ, ਕਹਿੰਦਾ ਇਹ ਅੱਠ ਅੱਠ ਘੰਟੇ ਪਾ ਕੇ ਫਿਰ ਦੂਜੇ ਦਿਨ ਕੱਦੂ ਕਰਦੇ ਸੀ, ਹਨਾ। ਤੇ ਹੁਣ ਕਹਿੰਦਾ ਕੀ ਹੈ, ਦਸ ਗਿਆਰਾਂ ਘੰਟੇ ਆਈ ਹੈ, ਦਸ ਗਿਆਰਾਂ ਘੰਟੇ 'ਚ ਕਹਿੰਦਾ ਭਰ ਗਿਆ, ਲੈ ਕੱਦੂ ਕਰ ਦਿਆਂਗੇ, ਮੋਟਰ ਬੰਦ। ਕਹਿੰਦਾ ਨਾਲੇ ਤਾਂ ਇਹ ਬਿਜਲੀ ਬਚ ਗਈ ਜੀ, ਪਹਿਲਾਂ ਸੋਲਾਂ ਘੰਟਿਆਂ 'ਚ ਭਰਦਾ ਸੀ, ਹੁਣ ਗਿਆਰਾਂ 'ਚ ਭਰ ਗਿਆ, ਪੰਜ ਘੰਟੇ ਬਿਜਲੀ ਬਚ ਗਈ। ਪੰਜ ਘੰਟੇ ਬਿਜਲੀ ਬੰਦ ਦਾ ਮਤਲਬ ਹੈ ਪੰਜ ਘੰਟੇ ਧਰਤੀ 'ਚੋਂ ਪਾਣੀ ਵੀ ਨਹੀਂ ਕੱਢਿਆ ਨਾ, ਉਹ ਵੀ ਬਚ ਗਿਆ ਜੀ, ਠੀਕ ਹੈ ਨਾ। ਸੋ ਇਸ ਕਰਕੇ ਇਹ ਟੈਕਨੀਕਲ ਗੱਲਾਂ ਨੇ, ਪਹਿਲਾਂ ਕਿਸੇ ਨੇ ਧਿਆਨ ਨਹੀਂ ਦਿੱਤਾ। ਹੁਣ ਆਪਾਂ ਹੁਣ ਤੁਸੀਂ ਸਾਨੂੰ ਜ਼ਿੰਮੇਵਾਰੀ ਦੇਤੀ ਨਾ, ਅਸੀਂ ਤਾਂ ਕੱਸੀਆਂ ਦੇ ਖਾਲਾਂ ਵਾਲੇ ਹਾਂ, ਅਸੀਂ ਤਾਂ ਟੋਬਿਆਂ ਦੀਆਂ ਟੋਬਿਆਂ 'ਚ ਮੱਝਾਂ ਦੀਆਂ ਪੂਛਾਂ ਫੜ ਕੇ ਤਾਰੀਆਂ ਲਾਈ ਲਾਉਂਦੇ ਰਹੇ ਹਾਂ, ਠੀਕ ਹੈ ਨਾ। ਆਪਾਂ ਤੋਂ ਵੱਧ ਕਿਹਨੂੰ ਪਤਾ ਵੀ ਕੀ ਹੁੰਦਾ।